ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਦੇ ਬਹੁਤ ਲੰਬੇ ਸਮੇਂ ਤੋਂ ਲੜਕਦੇ ਆ ਰਹੇ ਹਨ ਔਰ ਉਹਨਾਂ ਦਾ ਕੋਈ ਹੱਲ ਨਿਕਲਦਾ ਦਿਖਾਈ ਨਹੀਂ ਦੇ ਰਿਹਾ, ਲੇਕਿਨ ਉਹਦੇ ਬਾਰੇ ਪੰਜਾਬ ਦੇ ਇੱਕ ਸੌ ਸਤਾਰਾਂ ਐਮ ਐਲ ਏ ਤੇ ਐਮ ਪੀ ਜਿਹੜੇ ਤੇਰਾਂ ਹੈਗੇ ਆ, ਕਦੀ ਵੀ ਇਹਨਾਂ ਨੇ ਇਹਨਾਂ ਮੁੱਦਿਆਂ ਬਾਰੇ ਨਾ ਤਾਂ ਆਵਾਜ਼ ਉਠਾਈ ਆ ਔਰ ਨਾ ਹੀ ਇਹਨਾਂ ਮੁੱਦਿਆਂ ਨੂੰ ਹੱਲ ਕਰਨ ਵਿੱਚ ਕੋਈ ਯਤਨ ਕੀਤਾ ਆ। ਇਹਦੇ ਬਾਰੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਔਰ ਦੂਸਰਾ, ਉਸ ਤੋਂ ਬਾਅਦ ਆਪਾਂ ਇਸ ਗੱਲ ਦੇ ਉੱਤੇ ਵੀ ਵਿਚਾਰ ਕਰਾਂਗੇ ਕਿ ਦੂਸਰੇ ਸੂਬਿਆਂ ਤੋਂ ਜਿਹੜੇ ਲੋਕ ਪੰਜਾਬ ਆਣ ਕੇ ਇੱਥੇ ਕ੍ਰਾਈਮ ਕਰਦੇ ਆ ਜਾਂ ਉਹ ਉਹ ਗਲਤ ਕੰਮ ਕਰਦੇ ਆ, ਤਾਂ ਉਹਨਾਂ ਨੂੰ ਅਜੇ ਤੱਕ ਇੱਥੋਂ ਰੋਕਣ ਦੇ ਲਈ ਜਾਂ ਉਹਨਾਂ ਦੀਆਂ ਆਇਡੈਂਟੀਫਿਕੇਸ਼ਨ ਚੈੱਕ ਕਰਨ ਦੇ ਲਈ ਕੋਈ ਯਤਨ ਨਹੀਂ ਕੀਤਾ ਜਾ ਰਿਹਾ ਔਰ ਜਿਸ ਦਾ ਨਤੀਜਾ ਵੀ ਕੋਈ ਬਹੁਤ ਵਧੀਆ ਨਹੀਂ ਨਿਕਲ ਰਿਹਾ ਆ। ਤੇ ਇਹ ਇਸ ਵਿਸ਼ੇ ਦੇ ਉੱਤੇ ਵੀ ਗੱਲ ਕਰਾਂਗੇ। ਔਰ ਤੀਸਰੀ ਗੱਲ ਦਾ ਆਪਾਂ ਵਿਚਾਰ ਕਰਾਂਗੇ ਕਿ ਪੰਜਾਬ ਤੋਂ ਬਾਹਰ, ਮਤਲਬ ਵਿਦੇਸ਼ਾਂ ਵਿੱਚ ਪੰਜਾਬ ਦੇ ਹੈਡਮਾਸਟਰ, ਅਧਿਆਪਕ ਸਾਹਿਬਾਨ ਉੱਚੀ ਟ੍ਰੇਨਿੰਗ ਲਈ ਸਰਕਾਰ ਜਿਹੜੀ ਆ ਉਹ ਭੇਜਦੀ ਰਹਿੰਦੀ ਆ ਔਰ ਇਸ ਵਾਰ ਵੀ ਇੱਕ ਵਫਦ ਜਿਹੜਾ ਉਹ ਫਿਨਲੈਂਡ ਨੂੰ ਭੇਜਿਆ ਆ। ਇਸ ਮੁੱਦੇ ਉੱਤੇ ਵੀ ਵਿਚਾਰ ਕਰਾਂਗੇ। ਔਰ ਦੂਸਰਾ ਜਿਹੜਾ ਨਾਮਵਰ ਆਰਟਿਸਟ ਆ ਗੁਰਚੇਤ ਭੁੱਲਰ, ਉਹ ਉਹਨੇ ਇੱਕ ਦੋਸ਼ ਲਾਇਆ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਅਠਾਈ ਸੌ ਕਿੱਲੇ ਜ਼ਮੀਨ ਆਸਟ੍ਰੇਲੀਆ ਵਿੱਚ ਖਰੀਦ ਕੇ ਰੱਖੀ ਹੋਈ ਆ। ਇਸ ਮੁੱਦੇ ਉੱਤੇ ਵੀ ਆਪਾਂ ਵਿਚਾਰ ਕਰਾਂਗੇ। ਔਰ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸੌ ਚੁਤਾਲੀ ਟੋਇਟਾ ਹੀਲਕਸ ਗੱਡੀਆਂ ਜਿਹੜੀਆਂ ਉਹ ਪਰਚੇਸ ਕੀਤੀਆਂ ਸੀ ਔਰ ਉਹਨਾਂ ਦੇ ਬਾਰੇ ਪੰਜਾਬ ਦੇ ਐਮ ਐਲ ਏ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਕਿ ਇਹਨਾਂ ਗੱਡੀਆਂ ਦੇ ਉੱਤੇ ਮਿਲਣ ਵਾਲਾ ਜਿਹੜਾ ਕਮਿਸ਼ਨ ਹੈ ਉਹ ਪੰਜਾਬ ਸਰਕਾਰ ਵੱਲੋਂ ਕਿਉਂ ਨਹੀਂ ਲਿਆ ਗਿਆ, ਜਾਂ ਜੇ ਲਿਆ ਗਿਆ ਤਾਂ ਉਹ ਕਮਿਸ਼ਨ ਦਾ ਅਮਾਉਂਟ ਕਿੱਥੇ ਪਿਆ ਆ, ਕਿਹੜੇ ਅਕਾਊਂਟ 'ਚ ਪਿਆ ਆ। ਇਹਦੇ ਉੱਤੇ ਵੀ ਵਿਚਾਰ ਵਟਾਂਦਰਾ ਕਰਾਂਗੇ। ਔਰ ਅਗਲੀ ਤੇ ਲਾਸਟ ਗੱਲ ਜਿਹੜੀ ਆਪਾਂ ਵਿਚਾਰ ਕਰਾਂਗੇ ਕਿ ਜਦ ਤੋਂ ਜਿਸ ਦਿਨ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀਆਂ ਵੱਲੋਂ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਇੱਕ ਅੰਦੋਲਨ ਛੇੜ ਰੱਖਿਆ ਆ, ਉਸ ਦਿਨ ਜਿਹੜੀ ਹਰਿਆਣਾ ਦੀ ਪੁਲਿਸ ਹੈ ਉਹ ਪੰਜਾਬ ਦੇ ਸ਼ਹਿਰ ਮੋਹਾਲੀ ਤੇ ਹੋਰ ਆਸੇ-ਪਾਸੇ ਦੇ ਥਾਵਾਂ ਉੱਤੇ ਦੇਖੀ ਗਈ, ਜਿਨ੍ਹਾਂ ਉੱਤੇ ਸਾਡੇ ਜਿਹੜੇ ਵਿਦਿਆਰਥੀ ਆ ਉਹਨਾਂ ਨੇ ਵੀ ਇਸ ਗੱਲ ਦਾ ਬੁਰਾ ਮਨਾਇਆ ਔਰ ਮੀਡੀਆ ਦੇ ਲੋਕਾਂ ਨੇ ਵੀ ਉਹਨਾਂ ਨੂੰ ਜਦ ਪੁੱਛਗਿੱਛ ਕੀਤੀ ਕਿ ਤੁਸੀਂ ਹਰਿਆਣੇ ਦੇ ਮੁਲਾਜ਼ਮ ਹੋ ਤਾਂ ਪੰਜਾਬ ਦੀ ਧਰਤੀ ਤੇ ਕੀ ਕਰਨ ਆਏ ਹੋ, ਤੋ ਉਹ ਉਹ ਤਸੱਲੀ ਬਖਸ਼ ਕੋਈ ਜਵਾਬ ਨਹੀਂ ਦੇ ਸਕੇ। ਇਸ ਮੁੱਦੇ ਉੱਤੇ ਵੀ ਆਪਾਂ ਅੱਜ ਵਿਚਾਰ ਵਟਾਂਦਰਾ ਕਰਾਂਗੇ, ਲੇਕਿਨ ਆਓ ਚੱਲਦੇ ਹਾਂ ਆਪਾਂ ਡਿਟੇਲ ਦੇ ਵਿੱਚ ਪੰਜਾਬ ਦੇ ਮੁੱਦਿਆਂ ਬਾਰੇ ਗੱਲ ਕਰਨ ਦੇ ਲਈ। ਪੰਜਾਬ ਦੇ ਸਾਹਮਣੇ ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਮੂੰਹ ਅੱਡੀ ਖੜੋਤੇ ਆ ਔਰ ਇਹ ਅੱਜ ਤੋਂ ਨਹੀਂ, ਲੰਬੇ ਸਮੇਂ ਤੋਂ ਇਹ ਜਿਹੜੇ ਮੁੱਦੇ ਆ ਉਹ ਲੜਕਦੇ ਆ ਰਹੇ ਆ। ਔਰ ਇਹ ਦੁੱਖ ਦੀ ਗੱਲ ਹੈ ਕਿ ਕਿਸੇ ਵੀ ਐਮਐਲਏ ਨੇ, ਜਿਸ ਤਰ੍ਹਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੂਲਿੰਗ ਪਾਰਟੀ ਤੇ ਆਪੋਜੀਸ਼ਨ ਪਾਰਟੀਆਂ ਦੇ ਕੁੱਲ ਮਿਲਾ ਕੇ ਇੱਕ ਸੌ ਸਤਾਰਾਂ ਮੈਂਬਰ ਜਿਹੜੇ ਆ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਔਰ ਇਸ ਤੋਂ ਇਲਾਵਾ ਤੇਰਾਂ ਮੈਂਬਰ ਜਿਹੜੇ ਆ ਉਹ ਪਾਰਲੀਮੈਂਟ 'ਚ ਵੀ ਬੈਠੇ ਆ ਔਰ ਇਹਨਾਂ ਮੈਂਬਰਾਂ ਤੋਂ ਇਲਾਵਾ ਰਾਜ ਸਭਾ ਦੇ ਵਿੱਚ ਵੀ ਬਹੁਤ ਜਿਹੜੇ ਪੰਜਾਬ ਤੋਂ ਨੁਮਾਇੰਦਗੀ ਕਰਦੇ ਆ, ਉਹ ਚੁੱਪਚਾਪ ਜਿਸ ਦਿਨ ਦੀ ਉਹਨਾਂ ਦੀ ਸੀਟ ਉੱਥੇ ਪੱਕੀ ਹੋ ਗਈ ਉਹ ਚੁੱਪਚਾਪ ਉੱਥੇ ਬੈਠੇ ਰਹਿੰਦੇ ਆ ਔਰ ਸ਼ਾਮ ਨੂੰ ਆਪਣੇ ਘਰ ਜਾ ਕੇ ਰੋਟੀ ਛਕ ਲੈਂਦੇ ਆ। ਬਸ ਇਹ ਉਹਨਾਂ ਦੀ ਡਿਊਟੀ ਬਣਦੀ ਦਿਖਾਈ ਦੇ ਰਹੀ ਆ। ਉਹਨਾਂ ਨੇ ਵੀ ਕਦੀ ਪੰਜਾਬ ਦੇ ਹਿੱਤਾਂ ਦਾ ਖਿਆਲ ਨਹੀਂ ਰੱਖਿਆ ਔਰ ਅੱਜ ਕਿੰਨਾ ਸਮਾਂ ਬੀਤ ਗਿਆ ਆ, ਕਿਸੇ ਵੀ ਰਾਜ ਸਭਾ ਦੇ ਮੈਂਬਰ ਨੇ ਪੰਜਾਬ ਦੇ ਕਿਸੇ ਵੀ ਮੁੱਦੇ ਨੂੰ ਉਠਾਉਣ ਦਾ ਯਤਨ ਨਹੀਂ ਕੀਤਾ, ਨਾ ਹੀ ਆਪਣੀ ਆਵਾਜ਼ ਜਿਹੜੀ ਆ ਉਹ ਸਿਆਸੀ ਗਲਿਆਰਿਆਂ ਵਿੱਚ ਬੁਲੰਦ ਕੀਤੀ ਆ। ਸੋ ਇਹ ਬੜਾ ਦੁੱਖ ਦਾ ਮੰਜ਼ਰ ਹੈ ਔਰ ਇਹਦੇ ਉੱਤੇ ਅੱਜ ਤੱਕ ਜੇਕਰ ਕਿਸੇ ਐਮਐਲਏ ਜਾਂ ਹੋਰ ਚੁਣੇ ਹੋਏ ਨੁਮਾਇੰਦਿਆਂ ਨੇ ਕੋਈ ਆਵਾਜ਼ ਨਹੀਂ ਉਠਾਈ ਤਾਂ ਮੈਂ ਸਮਝਦਾ ਹਾਂ ਕਿ ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਲੋਕਾਂ ਦੇ ਨੁਮਾਇੰਦੇ ਆ ਉਹ ਪੰਜਾਬ ਦੇ ਲੋਕਾਂ ਤੇ ਪੰਜਾਬ ਦੇ ਨਾਲ ਬੜੀ ਬੇ ਭਰੋਸਗੀ ਜਿਹੜੀ ਆ ਉਹ ਪ੍ਰਗਟ ਕਰ ਰਹੇ ਆ, ਕਿਉਂਕਿ ਜਿਹੜੇ ਨੁਮਾਇੰਦੇ ਲੋਕਾਂ ਦੁਆਰਾ ਚੁਣੇ ਗਏ ਹੁੰਦੇ ਆ ਉਹ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਵੀ ਆਪਣਾ ਫਰਜ਼ ਜਿਹੜਾ ਉਹ ਸਮਝਦੇ ਆ। ਲੇਕਿਨ ਪੰਜਾਬ ਦੇ ਵਿੱਚ ਸਾਡਾ ਇੱਥੇ ਬਾਬਾ ਆਦਮ ਹੀ ਨਿਰਾਲਾ ਆ, ਇੱਥੇ ਕੋਈ ਚੀਂ ਪੀਂ ਨਹੀਂ ਕਰਦਾ, ਨਾ ਕਦੀ ਕਿਸੇ ਐਮਐਲਏ ਨੇ ਕੋਈ ਬਿਆਨਬਾਜ਼ੀ ਕੀਤੀ ਆ, ਨਾ ਕੋਈ ਇਹਦੇ ਵਾਸਤੇ ਕੋਈ ਯਤਨ ਕੀਤਾ ਆ ਕਿ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਵਾਇਆ ਜਾਵੇ ਔਰ ਨਾ ਹੀ ਕਿਸੇ ਨੇ ਕੋਈ ਡੈਪੂਟੇਸ਼ਨ ਲੈ ਕੇ ਯੂਨੀਅਨ ਗਵਰਨਮੈਂਟ ਦੇ ਕੋਲ ਆਪਣਾ ਪੱਖ ਪੇਸ਼ ਕਰਨ ਦੇ ਲਈ ਕਦੀ ਕੋਈ ਉਦਮ ਹੀਲਾ ਵਸੀਲਾ ਨਹੀਂ ਕੀਤਾ। ਇਹ ਬੜੇ ਦੁੱਖ ਦੀ ਗੱਲ ਹੈ।
ਔਰ ਅਸੀਂ ਬੇਨਤੀ ਕਰਾਂਗੇ, ਜਿੰਨੇ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਪੰਜਾਬ ਤੋਂ ਆਉਂਦੇ ਹਨ, ਉਹ ਜਲਦੀ ਤੋਂ ਜਲਦੀ ਪੰਜਾਬ ਦੇ ਮੁੱਦਿਆਂ ਨੂੰ ਇਕੱਠੇ ਨਹੀਂ ਤਾਂ ਇਕੱਲੇ ਇਕੱਲੇ ਦੇ ਤੌਰ ਤੇ ਪਾਰਟੀ ਪੱਧਰ ਦੇ ਉੱਤੇ ਆ ਕੇ ਇਹਨਾਂ ਮੁੱਦਿਆਂ ਨੂੰ ਹੱਲ ਕਰਨ ਲਈ ਆਪਣੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰਨ, ਤਾਂ ਕਿ ਇਹ ਚਿਰਾਂ ਤੋਂ ਲੜਕਦੇ ਆ ਰਹੇ ਮਸਲੇ ਜਿਹੜੇ ਆ ਉਹਨਾਂ ਨੂੰ ਹੱਲ ਕਰਵਾਇਆ ਜਾ ਸਕੇ। ਦੂਸਰੀ ਗੱਲ ਜਿਹੜੀ ਆਪਾਂ ਇੱਥੇ ਕਰਨੀ ਆ, ਉਹ ਹੈ ਪੰਜਾਬ ਵਿੱਚ ਬਾਹਰੋਂ ਆਏ ਸਟੇਟਾਂ ਦੇ ਵਿੱਚੋਂ ਜਿਹੜੇ ਲੋਕ ਇੱਥੇ ਕਿਰਤ ਕਰਨ ਲਈ ਆਉਂਦੇ ਆ, ਉਹ ਕਿਰਤ ਕਰਨ ਲਈ ਨਹੀਂ ਆਉਂਦੇ, ਲੇਕਿਨ ਉਹ ਬਹੁਤ ਕ੍ਰਾਈਮ ਇੱਥੇ ਆਣ ਕੇ ਕਰਦੇ ਆ। ਉਹ ਕ੍ਰਾਈਮ ਵੀ ਇੰਨੇ ਗੰਭੀਰ ਉਹ ਕਰਦੇ ਆ ਕਿ ਜਿਸ ਦੀ ਨੌਬਤ ਕਤਲ ਤੱਕ, ਛੋਟੇ ਛੋਟੇ ਬੱਚਿਆਂ ਦੀ ਚੋਰੀ ਕਰਨ ਤੱਕ ਸੀਮਤ ਹੁੰਦੀ ਆ, ਕਿਉਂਕਿ ਉਹ ਕ੍ਰਾਈਮ ਕਰਨ ਲੱਗਿਆਂ ਬਿਲਕੁਲ ਨਹੀਂ ਪੁੱਛਦੇ, ਬਿਲਕੁਲ ਆਪਣਾ ਅੱਗਾ ਪਿੱਛਾ ਨਹੀਂ ਸੋਚਦੇ। ਔਰ ਸਵੇਰੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਵੀਡੀਓ ਤਾਂ ਕੁਝ ਦੋ ਚਾਰ ਮਹੀਨੇ ਪੁਰਾਣੀ ਲੱਗਦੀ ਸੀ, ਕਿ ਇੱਕ ਰੇਹੜੀ ਦੇ ਉੱਪਰ ਇੱਕ ਕਿਸੇ ਸਟੇਟ ਦਾ ਆਦਮੀ ਉਹ ਰੇਹੜੀ ਮੇਰੇ ਖਿਆਲ ਲਾਉਂਦਾ ਔਰ ਉਹਦੇ ਆਲੇ ਦੁਆਲੇ ਚਾਰ ਪੰਜ ਸਰਦਾਰ ਲੋਕ ਵੀ ਖੜੇ ਸੀ। ਉਹ ਕਹਿੰਦਾ ਕਿ ਅਸੀਂ ਤੁਸੀਂ ਸਾਨੂੰ ਕੀ ਕੱਢਣਾ ਹੈ ਇੱਥੋਂ, ਅਸੀਂ ਤੁਹਾਨੂੰ ਇੱਥੋਂ ਕੱਢ ਕੇ ਸਾਹ ਲਵਾਂਗੇ ਔਰ ਤੁਹਾਨੂੰ ਵਿਦੇਸ਼ਾਂ ਵਿੱਚ ਭੇਜਾਂਗੇ ਔਰ ਤੁਹਾਡੀਆਂ ਕੋਠੀਆਂ ਤੇ ਕਬਜ਼ਾ ਅਸੀਂ ਕਰਾਂਗੇ। ਹੁਣ ਜੇਕਰ ਇਹਨਾਂ ਦੀ ਸੋਚ ਇੱਥੋਂ ਤੱਕ ਹੀ ਬਣ ਗਈ ਆ, ਤਾਂ ਇਹ ਇਸੇ ਲਈ ਹੀ ਕ੍ਰਾਈਮ ਕਰਦੇ ਆ ਤਾਂ ਕਿ ਇੱਥੇ ਡਰਦਾ ਮਾਰਾ ਕੋਈ ਵੀ ਵਿਦੇਸ਼ੋਂ ਆਣ ਕੇ ਪਰਿਵਾਰ ਇੱਥੇ ਵਸ ਨਾ ਜਾਵੇ। ਸੋ ਇਹ ਇੱਕ ਜਿਹੜੇ ਇਹਨਾਂ ਬਹੁਤ ਸਾਰੇ ਲੋਕਾਂ ਕੋਲ ਆਪਣੇ ਆਇਡੈਂਟੀ ਕਾਰਡ ਵੀ ਨਹੀਂ ਹਨ, ਜਿਹਦੇ ਕਰਕੇ ਉਹਨਾਂ ਦਾ ਪਤਾ ਲੱਗ ਸਕੇ ਕਿ ਉਹ ਕਿਹੜੇ ਕਿਹੜੇ ਰਾਜ ਨੂੰ ਬਿਲੋਂਗ ਕਰਦੇ ਆ ਤੇ ਉਹਨਾਂ ਦਾ ਐਡਰੈਸ ਕੀ ਆ। ਇਸੇ ਲਈ ਪੰਜਾਬ ਦੇ ਵਿੱਚ ਕ੍ਰਾਈਮ ਜਿਹੜਾ ਅੱਜ ਵੱਧ ਰਿਹਾ ਆ ਔਰ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਹੜੇ ਦਿਨ ਕੀ ਭਾਣਾ ਵਰਤਣਾ ਆ। ਔਰ ਛੋਟੇ ਛੋਟੇ ਬੱਚਿਆਂ ਨੂੰ ਉਠਾ ਕੇ ਲੈ ਜਾਣਾ ਜਾਂ ਉਹਨਾਂ ਨੂੰ ਕਿਡਨੈਪ ਕਰ ਦੇਣਾ ਇਹਨਾਂ ਲੋਕਾਂ ਲਈ ਇੱਕ ਛੋਟੀ ਜਿਹੀ ਗੱਲ ਹੈ। ਹੋ ਸੋ ਜਿਹੜੇ ਪਰਿਵਾਰਾਂ ਦੇ ਬੱਚੇ ਇਸ ਤਰ੍ਹਾਂ ਕਿਡਨੈਪ ਹੁੰਦੇ ਆ, ਉਹਨਾਂ ਨੂੰ ਮੁੜ ਕੇ ਭਾਲਿਆਂ ਹੋਇਆਂ ਵੀ ਨਹੀਂ ਉਹ ਲੱਭਦੇ। ਤੋ ਉਹ ਇਹੋ ਜਿਹੀ ਜਿਹੜੀ ਹਰਕਤ ਇਹ ਲੋਕ ਕਰਦੇ ਆ, ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਦੀਆਂ ਆਇਡੈਂਟੀਫਿਕੇਸ਼ਨਾਂ ਚੈੱਕ ਕੀਤੀਆਂ ਜਾਣੀਆਂ ਚਾਹੀਦੀਆਂ ਹਨ, ਤਾਂ ਕਿ ਲੋੜ ਪੈਣ ਤੇ ਜਦੋਂ ਉਹ ਕ੍ਰਾਈਮ ਕਰਦੇ ਆ ਤਾਂ ਉਹਨਾਂ ਨੂੰ ਤਲਾਸ਼ਿਆ ਜਾਵੇ, ਉਹਨਾਂ ਨੂੰ ਲੱਭਿਆ ਜਾ ਸਕੇ। ਹੁਣ ਅੱਗੇ ਇੱਕ ਅੱਜ ਦਾ ਜਿਹੜਾ ਖਬਰ ਸੀ, ਉਹ ਫਿਨਲੈਂਡ ਦੇ ਵਿੱਚ ਸਾਡੇ ਅਧਿਆਪਕਾਂ ਦਾ ਇੱਕ ਵਫਦ ਜਿਹੜਾ ਸਿੱਖਿਆ ਵਿਭਾਗ ਵੱਲੋਂ ਭੇਜਿਆ ਗਿਆ ਹੈ। ਔਰ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਵਫਦ ਜਿਹੜੇ ਆ ਉਹ ਸਿੱਖਿਆ ਵਿਭਾਗ ਵੱਲੋਂ ਭੇਜੇ ਗਏ ਸਨ। ਅਸੀਂ ਇੱਥੇ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਪਹਿਲਾਂ ਅਧਿਆਪਕ ਸਾਹਿਬਾਨ ਵੱਖ-ਵੱਖ ਦੇਸ਼ਾਂ ਦਾ ਦੌਰਾ ਕਰਕੇ ਵਾਪਸ ਆਏ ਹਨ, ਉਹਨਾਂ ਦੇ ਵਾਪਸ ਆਉਣ ਦੇ ਨਾਲ ਸਿੱਖਿਆ ਦਾ ਪੱਧਰ ਕਿੰਨਾ ਕੁ ਉੱਚਾ ਹੋਇਆ? ਜੇਕਰ ਸਿੱਖਿਆ ਦਾ ਪੱਧਰ ਓਨੇ ਦਾ ਓਨਾ ਹੀ ਆ ਜਾਂ ਉਸ ਤੋਂ ਘਟਿਆ ਆ, ਤਾਂ ਫਿਰ ਇਹੋ ਜਿਹੇ ਅਧਿਆਪਕਾਂ ਉੱਪਰ ਪੰਜਾਬ ਸਰਕਾਰ ਦਾ ਲੋਕਾਂ ਦੇ ਟੈਕਸ ਦਾ ਪੈਸਾ ਕਿਉਂ ਵੇਸਟ ਕੀਤਾ ਜਾ ਰਿਹਾ ਹੈ? ਹਾਂ, ਜੇਕਰ ਉਹ ਆਪਣੀ ਐਸ਼ ਪ੍ਰਸਤੀ ਜਾਂ ਮਿਲਣ ਗਿਲਣ ਵਾਲੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਜਾਂਦੇ ਆ ਇਸ ਬਹਾਨੇ, ਤਾਂ ਉਹੀ ਗੱਲ ਤਾਂ ਉਹ ਸਿੱਖਿਆ ਵਿਭਾਗ ਜਾਣਦਾ ਹੋਵੇਗਾ। ਲੇਕਿਨ ਇੱਕ ਪਲ ਇਹ ਦੇਖਣ ਪੁੱਛਣਾ ਬਣਦਾ ਆ ਕਿ ਸਾਡੇ ਅਧਿਆਪਕਾਂ ਦੀ ਟ੍ਰੇਨਿੰਗ ਕੀ ਗੱਲ ਹੈ, ਪੰਜਾਬ ਵਿੱਚ ਕਾਫੀ ਨਹੀਂ, ਜਾਂ ਪੰਜਾਬ ਵਿੱਚ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਆ ਉਹ ਸਹੀ ਤਰੀਕੇ ਦੇ ਨਾਲ ਇਹਨਾਂ ਅਧਿਆਪਕਾਂ ਨੂੰ ਟ੍ਰੇਨਿੰਗ ਦਿੱਤੀ ਗਈ ਆ? ਦਰਅਸਲ ਦੇ ਵਿੱਚ ਮਸਲਾ ਇਹ ਆ, ਟ੍ਰੇਨਿੰਗ ਵਗੈਰਾ ਇੱਕ ਨਾਮ ਦੀ ਚੀਜ਼ ਹੈ, ਉਹ ਉਹਨਾਂ ਅਧਿਆਪਕਾਂ ਨੂੰ ਪੁੱਛਿਆ ਜਾਵੇ ਕਿ ਉਹਨਾਂ ਦੀ ਟ੍ਰੇਨਿੰਗ ਲੈਣ ਤੋਂ ਬਾਅਦ ਉਹਨਾਂ ਦੀ ਪੰਜਾਬ ਆਣ ਕੇ ਕੀ ਕੀ ਆਊਟਪੁੱਟ ਹੈ, ਕੀ ਕੀ ਉਹਨਾਂ ਨੇ ਸੁਧਾਰ ਕੀਤੇ ਆ। ਮੈਂ ਦਾਅਵੇ ਨਾਲ ਕਹਿ ਸਕਦਾ ਆ, ਜਦੋਂ ਸਰਕਾਰ ਜਿਹੜੀ ਆ ਇਹਨਾਂ ਅਧਿਆਪਕਾਂ ਦੀ ਪੁੱਛ ਪੜਤਾਲ ਕਰੇਗੀ ਤੇ ਸ਼ਾਇਦ ਹੀ ਕੋਈ ਐਸਾ ਅਧਿਆਪਕ ਸਾਹਮਣੇ ਆਵੇ ਜਿਹੜਾ ਇਹ ਦਾਅਵਾ ਕਰ ਸਕੇ ਕਿ ਉਹਨਾਂ ਨੇ ਜਦੋਂ ਤੋਂ ਟ੍ਰੇਨਿੰਗ ਲਈ ਆ ਵਿਦੇਸ਼ਾਂ ਵਿੱਚ ਜਾ ਕੇ, ਉਦੋਂ ਤੋਂ ਉਹਨਾਂ ਨੇ ਪੰਜਾਬ ਦੀ ਸਿੱਖਿਆ ਦਾ ਪੱਧਰ ਜਿਹੜਾ ਉਹ ਬਹੁਤ ਉੱਚਾ ਕੀਤਾ ਆ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਅਧਿਆਪਕ ਕੋਈ ਮਿਲ ਸਕੇ, ਲੇਕਿਨ ਫਿਰ ਵੀ ਸਿੱਖਿਆ ਵਿਭਾਗ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਆ ਔਰ ਇਸ ਪਾਸੇ ਵੱਲ ਇੱਕ ਇਹਦਾ ਐਨਾਲਿਸਿਸ ਕਰਕੇ ਜ਼ਰੂਰ ਇਸ ਗੱਲ ਦਾ ਪਤਾ ਲਾਇਆ ਜਾਣਾ ਚਾਹੀਦਾ ਆ ਕਿ ਵਿਦੇਸ਼ਾਂ ਵਿੱਚ ਭੇਜਣ ਨਾਲ ਸਾਡੇ ਅਧਿਆਪਕਾਂ ਦਾ ਸਿੱਖਿਆ ਦਾ ਮਿਆਰ ਜਿਹੜਾ ਉਹ ਕਿੰਨਾ ਕੁ ਉੱਚਾ ਹੋਇਆ ਆ ਔਰ ਉਸ ਮਿਆਰ ਨੂੰ ਵਿਦਿਆਰਥੀਆਂ ਨੂੰ ਵੀ ਉਹਨਾਂ ਦਾ ਮਿਆਰ ਉੱਚਾ ਕਰਨ ਦੇ ਲਈ ਇਹਨਾਂ ਅਧਿਆਪਕਾਂ ਨੇ ਆਪੋ ਆਪਣਾ ਕਿਹੜਾ ਕਿਹੜਾ ਯੋਗਦਾਨ ਜਿਹੜਾ ਉਹ ਪਾਇਆ ਆ। ਇਸ ਗੱਲ ਦੇ ਬਾਰੇ ਪੁੱਛ ਪੜਤਾਲ ਜਿਹੜੀ ਆ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਔਰ ਇਸ ਤੋਂ ਅੱਗੇ ਜਾ ਕੇ ਕਾਫੀ ਦਿਨਾਂ ਤੋਂ ਇਹ ਰੌਲਾ ਪੈ ਰਿਹਾ ਕਿ ਇੱਕ ਆਰਟਿਸਟ ਹੈ ਪੰਜਾਬ ਦਾ ਗੁਰਚੇਤ ਭੁੱਲਰ, ਉਹ ਕਾਫੀ ਲੋਕਾਂ ਵਿੱਚ ਹਰਮਨ ਪਿਆਰਾ ਵੀ ਆ, ਕਾਫੀ ਉਹਦੀ ਕ੍ਰੈਡੀਬਿਲਟੀ ਵੀ ਆ, ਲੇਕਿਨ ਉਹਨੇ ਸਰਦਾਰ ਭਗਵੰਤ ਸਿੰਘ ਮਾਨ ਬਾਰੇ ਕਿਹਾ ਆ ਕਿ ਇਹਨਾਂ ਨੇ ਆਸਟ੍ਰੇਲੀਆ ਵਿੱਚ ਜਾ ਕੇ ਅਠਾਈ ਕਿੱਲੇ ਅਠਾਈ ਸੌ ਏਕੜ ਜ਼ਮੀਨ ਜਿਹੜੀ ਆ ਉਹ ਖਰੀਦੀ ਆ, ਔਰ ਇਹ ਇੱਕ ਦੋਸ਼ ਹੀ ਹਾਲ ਦੀ ਘੜੀ ਕਿਹਾ ਜਾ ਸਕਦਾ ਆ, ਲੇਕਿਨ ਇਸ ਗੱਲ ਦੇ ਉੱਤੇ ਪੂਰੀ ਪੁਣਛਾਣ ਕੀਤੀ ਜਾਣੀ ਚਾਹੀਦੀ ਆ ਕਿ ਆਇਆ ਇਹ ਅਠਾਈ ਸੌ ਏਕੜ ਜ਼ਮੀਨ ਵਾਕਿਆ ਹੀ ਸਰਦਾਰ ਭਗਵੰਤ ਸਿੰਘ ਮਾਨ ਨੇ ਖਰੀਦੀ ਆ? ਜੇ ਖਰੀਦੀ ਆ ਤੇ ਉਹਦੇ ਲਈ ਪੈਸਾ ਜਿਹੜਾ ਕਿਹੜੇ ਪੈਸਿਆਂ ਦੇ ਨਾਲ ਉਹ ਖਰੀਦੀ ਗਈ ਆ, ਜਾਂ ਉਹ ਉਹ ਉਹਦੇ ਉੱਪਰ ਪੈਸਾ ਜਿਹੜਾ ਇਨਵੈਸਟ ਕੀਤਾ ਗਿਆ ਆ ਉਹ ਕਿੱਥੋਂ ਲਿਆ ਕੇ ਕੀਤਾ ਗਿਆ ਆ? ਇਹਦੇ ਬਾਰੇ ਪੂਰੀ ਪੂਰੀ ਜਾਣਕਾਰੀ ਹਾਸਲ ਕਰਕੇ ਲੋਕਾਂ ਨੂੰ ਉਸ ਜਾਣਕਾਰੀ ਬਾਰੇ ਜਾਣੂ ਕਰਵਾਉਣਾ ਚਾਹੀਦਾ ਆ। ਜੇਕਰ ਸਰਕਾਰ ਨੇ ਇਹ ਕਦਮ ਨਾ ਚੱਕਿਆ ਤੇ ਲੋਕਾਂ ਦੇ ਵਿੱਚ ਘੁਸਰ ਮੁਸਰ ਇਸੇ ਤਰ੍ਹਾਂ ਹੀ ਹੁੰਦੀ ਰਹੇਗੀ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ ਅਕਸ ਜਿਹੜਾ ਹੋਰ ਵੀ ਦਿਨੋਂ ਦਿਨ ਖਰਾਬ ਹੁੰਦਾ ਜਾਵੇਗਾ। ਵੈਸੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਕਹਿਣੀ ਚਾਹੀਦੀ ਸੀ ਕਿ ਇਹ ਜਿਹੜਾ ਦੋਸ਼ ਉਹਨਾਂ ਉੱਪਰ ਲਾਇਆ ਜਾ ਰਿਹਾ ਆ ਉਹ ਕਿੱਥੋਂ ਤੱਕ ਠੀਕ ਹੈ ਜਾਂ ਕਿੱਥੋਂ ਤੱਕ ਗਲਤ ਹੈ, ਤਾਂ ਕਿ ਪੰਜਾਬ ਦੇ ਲੋਕ ਇਸ ਭੰਬਲ ਭੂਸੇ ਵਿੱਚੋਂ ਬਾਹਰ ਨਿਕਲ ਸਕਣ। ਸੋ ਅਗਲੀ ਗੱਲ ਜਿਹੜੀ ਆ, ਮੈਂ ਇਸ ਗੱਲ ਤੇ ਆਉਣਾ ਆ ਕਿ ਪੰਜਾਬ ਸਰਕਾਰ ਨੇ ਪਿਛਲੇ ਜਿਹੇ ਇੱਕ ਸੌ ਚੁਤਾਲੀ ਗੱਡੀਆਂ ਜਿਹੜੀਆਂ ਟੋਇਟਾ ਦੀਆਂ ਉਹ ਖਰੀਦੀਆਂ ਸੀ ਰੋਡ ਸੇਫਟੀ ਫੋਰਸ ਦੇ ਲਈ। ਇਹ ਸਾਰੀਆਂ ਨਵੀਆਂ ਗੱਡਾਂ ਗੱਡੀਆਂ ਸੀ ਔਰ ਦੱਸਿਆ ਜਾ ਰਿਹਾ ਆ ਕਿ ਇਹ ਜਿਹੜੀ ਕੰਪਨੀ ਕੋਲੋਂ ਇਹ ਖਰੀਦੀਆਂ ਗਈਆਂ, ਉਹ ਉਹ ਕੰਪਨੀ ਜਿਹੜੀ ਆ ਹਰ ਇੱਕ ਗੱਡੀ ਦੇ ਉੱਪਰ ਚੌਦਾਂ ਪੰਦਰਾਂ ਹਜ਼ਾਰ ਨਹੀਂ ਤੇ ਮੇਰੇ ਖਿਆਲ ਲੱਖ ਦੀ ਅਮਾਉਂਟ ਹੈ, ਉਹ ਜਿਹੜਾ ਕਮਿਸ਼ਨ ਜਿਹੜੀ ਆ ਉਹ ਵਾਪਸ ਕਰਦੀ ਆ, ਔਰ ਜਿਹਦੇ ਲਈ ਕਈ ਲੱਖ ਰੁਪਏ ਦਾ ਅਮਾਉਂਟ ਜਿਹੜਾ ਬਣਦਾ ਆ। ਔਰ ਇਸ ਵਿਸ਼ੇ ਦੇ ਉੱਤੇ ਉਹ ਕਮਿਸ਼ਨ ਜਿਹੜਾ ਲਿਆ ਗਿਆ ਕਿ ਨਹੀਂ ਲਿਆ ਗਿਆ, ਜੇ ਨਹੀਂ ਲਿਆ ਗਿਆ ਤਾਂ ਕਿਉਂ ਨਹੀਂ ਲਿਆ ਗਿਆ, ਜੇ ਲੈ ਲਿਆ ਉਹ ਕਮਿਸ਼ਨ ਕੰਪਨੀ ਕੋਲੋਂ ਤਾਂ ਉਹ ਪੈਸਾ ਕਿੱਥੇ ਆ? ਇਹਦੇ ਬਾਰੇ ਸਾਰੀਆਂ ਗੱਲਾਂ ਜਿਹੜੀਆਂ ਉਹ ਸਪਸ਼ਟ ਕਰਨੀਆਂ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਸਹੀ ਸਹੀ ਜਾਣਕਾਰੀ ਜਿਹੜੀ ਆ ਉਹ ਮਿਲ ਸਕੇ। ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਹਾਂ ਕਿ ਜਿਸ ਦਿਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀਆਂ ਵੱਲੋਂ ਆਪਣਾ ਅੰਦੋਲਨ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਆਰੰਭਿਆ ਗਿਆ ਸੀ, ਉਸ ਦਿਨ ਹਰਿਆਣਾ ਰਾਜ ਦੀ ਪੁਲਿਸ ਜਿਹੜੀ ਆ, ਉਹ ਮੋਹਾਲੀ ਦੇ ਵਿੱਚ ਵੀ ਉਹ ਪੁਲਿਸ ਦੇ ਦਸਤੇ ਜਿਹੜੇ ਆ ਉਹ ਦੇਖੇ ਗਏ ਔਰ ਕੁਝ ਇੱਕ ਪੱਤਰਕਾਰਾਂ ਨੇ ਉਹਨਾਂ ਨਾਲ ਇੰਟਰਵਿਊ ਵੀ ਕੀਤੀ, ਜਿਹਦੇ ਨਾਲ ਉਹ ਜਿਹੜੀ ਫੋਰਸ ਆ ਹਰਿਆਣੇ ਦੀ, ਉਹਦੇ ਮੈਂਬਰ ਕੋਈ ਪੱਤਰਕਾਰਾਂ ਦੇ ਜਵਾਬ ਵੀ ਨਹੀਂ ਦੇ ਸਕੇ ਕਿ ਇਹ। ਲੇਕਿਨ ਇੱਥੇ ਇਹ ਪੁੱਛਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਕਿਸਾਨ ਮੋਰਚੇ ਦੇ ਦੌਰਾਨ ਹਰਿਆਣਾ ਦੀ ਪੁਲਿਸ ਨੇ ਇੱਕ ਸਾਡੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ ਔਰ ਉਸ ਦੀ ਮੁੜ ਕੇ ਉੱਗ ਸੁੱਗ ਨਹੀਂ ਨਿਕਲੀ, ਨਾ ਹੀ ਉਹਦੇ ਬਾਰੇ ਕੋਈ ਐਫ ਆਈ ਆਰ ਵਗੈਰਾ ਦਰਜ ਕੀਤੀ ਗਈ ਸੀ, ਔਰ ਇਹੋ ਹੀ ਹਾਲ ਸ਼ਾਇਦ ਹੁਣ ਪੰਜਾਬ ਸਰਕਾਰ ਫਿਰ ਹਰਿਆਣਾ ਦੀ ਫੋਰਸ ਵੱਲੋਂ ਕਰਵਾਉਣਾ ਚਾਹੁੰਦੀ ਆ ਜਾਂ ਕੋਈ ਨਾ ਕੋਈ ਟਾਰਗੇਟ ਉਹਨਾਂ ਨੂੰ ਦੇਣਾ ਚਾਹੁੰਦੀ ਆ, ਤਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਆਪਣਾ ਮਸਲਾ ਆ ਉਹ ਹੱਲ ਹੋ ਸਕੇ। ਸੋ ਇਹੋ ਜਿਹੀਆਂ ਗੱਲਾਂ ਦੇ ਨਾਲ ਅੱਜ ਦਾ ਇਹ ਸ਼ੋਅ ਜਿਹੜਾ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। Thank you very much.